ਜੀ, ਪੇਜ ਮੈਂ ਗਰੁੱਪ 'ਚ ਪਾਉਣਾ, ਲਿਖ ਕੇ।
ਆਹ ਵੇਖਿਆ ਯਾਰ, ਗਈ ਨਹੀਂ।
ਗਈ ਨਹੀਂ।
ਵੇਖ ਲੈ, ਹੁਣ ਕੁੱਤਿਆਂ ਨੂੰ, ਉਹਨੂੰ ਕੁੱਤਿਆਂ ਦਾ ਪਤਾ ਹੀ ਕੋਈ ਨਹੀਂ ਮੈਨੂੰ ਪੈਂਦੇ।
Chardikla Punjab News ਤੇ ਇਸ ਵੇਲੇ ਦੀ ਖਬਰ ਫਿਰੋਜ਼ਪੁਰ ਤੋਂ। ਫਿਰੋਜ਼ਪੁਰ ਦੇ ਪਿੰਡ ਜਲੋਕੇ ਦੇ ਰਹਿਣ ਵਾਲੇ 14 ਸਾਲਾ ਅੰਜੂ ਨਾਮ ਦੀ ਲੜਕੀ ਰਹਸਮਈ ਪਰਿਸਥਿਤੀਆਂ ਵਿੱਚ ਗਾਇਬ ਹੋਈ ਹੈ, ਜਿਸ ਦਾ ਅਜੇ ਤੱਕ ਕੋਈ ਪਤਾ ਨਹੀਂ ਚੱਲਿਆ ਹੈ। ਆਖਰੀ ਵਾਰ ਉਸ ਨੂੰ 22 ਨਵੰਬਰ ਰਾਤ ਨੂੰ ਦੇਖਿਆ ਗਿਆ। ਪਰਿਵਾਰ ਦੇ ਮੁਤਾਬਕ ਅੰਜੂ ਪਬਜੀ ਗੇਮ ਖੇਡਣ ਦੀ ਆਦੀ ਸੀ ਅਤੇ ਉਹ ਅਕਸਰ ਪਬਜੀ ਗੇਮ ਖੇਡਦੀ ਰਹਿੰਦੀ ਸੀ। 22 ਤਰੀਕ ਨੂੰ ਜਦ ਉਹ ਪਰਿਵਾਰ ਸੋ ਗਿਆ ਤਾਂ ਦੇਰ ਰਾਤ ਅੰਜੂ ਬਿਨਾਂ ਕਿਸੇ ਨੂੰ ਦੱਸੇ ਘਰੋਂ ਬਾਹਰ ਨਿਕਲ ਗਈ। ਪਰਿਵਾਰ ਵੱਲੋਂ ਸਵੇਰੇ ਉਸਦੀ ਕਾਲ ਕੀਤੀ ਗਈ ਤਾਂ ਉਸ ਦਾ ਕੁਝ ਪਤਾ ਨਹੀਂ ਚੱਲਿਆ, ਤਾਂ ਪਰਿਵਾਰ ਨੇ ਪਿੰਡ ਵਿੱਚ ਲੱਗੇ ਸੀਸੀਟੀਵੀ ਕੈਮਰੇ ਫਰੋਲੇ ਤੇ ਕੈਮਰੇ ਵਿੱਚ ਪਿੰਡ ਦੀਆਂ ਗਲੀਆਂ ਵਿੱਚ ਘੁੰਮਦੀ ਹੋਈ ਇਕੱਲੀ ਨਜ਼ਰ ਆਈ। ਪਰਿਵਾਰ ਦੇ ਦੱਸਣ ਮੁਤਾਬਿਕ ਅੰਜੂ ਬੇਸੁੱਧ ਇੱਧਰ ਉੱਧਰ ਫਿਰ ਰਹੀ ਸੀ, ਕਿਉਂਕਿ ਸੀਸੀਟੀਵੀ ਜਦ ਫਰੋਲਿਆ ਗਿਆ ਤਾਂ ਅੰਜੂ ਦੇ ਮਗਰ ਕਈ ਕੁੱਤੇ ਵੀ ਭੌਂਕ ਰਹੇ ਸੀ, ਪਰ ਅੰਜੂ ਬੇਸੁੱਧ ਜਾ ਰਹੀ ਸੀ। ਇੰਜ ਲੱਗਦਾ ਸੀ ਕਿ ਜਿਵੇਂ ਉਹ ਕਿਸੇ ਹੋਰ ਹੀ ਦੁਨੀਆ ਵਿੱਚ ਘੁੰਮ ਰਹੀ ਹੋਵੇ। ਪਿੰਡ ਵਾਲਿਆਂ ਵੱਲੋਂ ਕਈ ਜਗ੍ਹਾ ਸੀਸੀਟੀਵੀ ਫਰੋਲੇ, ਜਿਸ ਵਿੱਚੋਂ ਇਕੱਲੀ ਜਾਂਦੀ ਹੋਈ ਨਜ਼ਰ ਆ ਰਹੀ ਸੀ ਅੰਜੂ, ਲੇਕਿਨ ਕੁਝ ਸਮੇਂ ਬਾਅਦ ਉਹ ਦਿਖਾਈ ਨਹੀਂ ਦਿੱਤਾ ਅਤੇ ਕਰੀਬ ਇੱਕ ਹਫ਼ਤਾ ਬੀਤ ਜਾਣ ਦੇ ਬਾਅਦ ਵੀ ਅੰਜੂ ਦਾ ਕੋਈ ਵੀ ਪਤਾ ਨਹੀਂ ਲੱਗ ਸਕਿਆ। ਪਰਿਵਾਰ ਦਾ ਕਹਿਣਾ ਹੈ ਕਿ ਅੰਜੂ ਲਗਾਤਾਰ ਪਬਜੀ ਗੇਮ ਖੇਡਦੀ ਰਹਿੰਦੀ ਸੀ। ਉਹਨਾਂ ਨੂੰ ਜਾਪਦਾ ਹੈ ਕਿ ਸ਼ਾਇਦ ਉਸੇ ਦੀ ਲੋਰ ਵਿੱਚ ਉਹ ਕਿਤੇ ਨਿਕਲ ਗਈ ਹੈ। ਪਰਿਵਾਰ ਨੇ ਪੁਲਿਸ ਨੂੰ ਵੀ ਇਸ ਦੀ ਸ਼ਿਕਾਇਤ ਕੀਤੀ ਹੈ ਅਤੇ ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਉਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ ਹੈ ਤੇ ਨਾ ਹੀ ਉਹਨਾਂ ਦੀ ਬੱਚੀ ਦੀ ਭਾਲ ਕੀਤੀ ਜਾ ਰਹੀ ਹੈ। ਪਰਿਵਾਰ ਵੱਲੋਂ ਪੁਲਿਸ ਨੂੰ ਗੁਹਾਰ ਲਗਾਈ ਗਈ ਹੈ ਕਿ ਉਹਨਾਂ ਦੀ ਬੇਟੀ ਨੂੰ ਜਲਦ ਤੋਂ ਜਲਦ ਲੱਭਿਆ ਜਾਵੇ। ਉੱਥੇ ਹੀ ਪੁਲਿਸ ਦਾ ਕਹਿਣਾ ਹੈ ਕਿ ਲੜਕੀ ਦੇ ਫੋਨ ਨੂੰ ਟੈਕਨੀਕਲ ਸਰਵੇਲਾਂਸ ਤੇ ਲਾ ਦਿੱਤਾ ਹੈ, ਲੜਕੀ ਦੀ ਭਾਲ ਕੀਤੀ ਜਾ ਰਹੀ। 14 ਸਾਲਾ ਲੜਕੀ ਦੇ ਇਸ ਤਰ੍ਹਾਂ ਰਹੱਸਮਈ ਪਰਿਸਥਿਤੀਆਂ ਵਿੱਚ ਗਾਇਬ ਹੋਣ ਤੇ ਜਿੱਥੇ ਸਦਮੇ ਵਿੱਚ ਹੈ, ਉੱਥੇ ਹੀ ਪਿੰਡ ਵਾਸੀ ਵੀ ਪਰੇਸ਼ਾਨ ਨੇ ਕਿ ਆਖਿਰ ਪਬਜੀ ਗੇਮ ਦਾ ਅਸਰ ਬੱਚਿਆਂ ਦੇ ਦਿਮਾਗ ਤੇ ਕਿਸ ਕਦਰ ਹਾਵੀ ਹੋ ਰਿਹਾ ਹੈ ਅਤੇ ਉਹ ਕੀ ਕਰ ਰਹੇ ਨੇ, ਉਸ ਦਾ ਕਿਸੇ ਨੂੰ ਕੁਝ ਪਤਾ ਨਹੀਂ। ਫਿਰੋਜ਼ਪੁਰ ਤੋਂ ਬਿਊਰੋ ਰਿਪੋਰਟ।
ਬਸ ਸਵੇਰੇ ਤੜਕੇ 4 ਵਜੇ ਤੁਰ ਗਈ ਹੈ ਘਰੋਂ, ਡਿਪਰੈਸ਼ਨ ਹੈਗਾ ਸੀ ਉਹਨੂੰ।
ਲੜਕੀ ਨਾਬਾਲਗ?
ਹਾਂਜੀ।
ਕਿੰਨੀ ਉਮਰ?
14 ਸਾਲਾਂ ਦੀ ਸੀ।
ਕਿਹੜੀ ਕਲਾਸ ਪੜ੍ਹਦੀ?
8ਵੀਂ ਕਲਾਸ ਚ ਪੜ੍ਹਦੀ ਸੀ।
ਤੇ ਕੀ ਗੱਲਬਾਤ ਹੋਈ?
ਕੁਛ ਵੀ ਨਹੀਂ ਵੀਰੇ, ਐਵੇਂ ਹੀ ਬਸ ਨੀਂਦ ਵਿੱਚ ਹੀ ਉੱਠ ਗਈ।
ਨੀਂਦ ਵਿੱਚ ਉੱਠ ਕੇ ਚਲੀ ਗਈ?
ਹਾਂਜੀ। ਹਾਂਜੀ।
ਅੱਛਾ, ਕਿਸ ਤਰ੍ਹਾਂ ਜਾ ਰਹੀ, ਤੁਸੀਂ ਦੇਖ ਰਹੇ ਹੋ?
ਹਾਂ, ਵੇਖ ਰਿਹਾ, ਕੈਮਰਿਆਂ ਦੇ ਵਿੱਚ ਆਇਆ ਵੀ ਬਸ ਟਾਰਚ ਜਗਾ ਕੇ ਕਦੇ ਐਂ ਗਲੀਆਂ 'ਚ ਭਟਕਦੀ ਫਿਰਦੀ, ਕਦੇ ਐਂ ਭਟਕਦੀ ਫਿਰਦੀ ਮਗਰ।
ਟਾਰਚ ਲਈ?
ਹਾਂਜੀ, ਟਾਰਚ ਲਈ ਫਿਰਦੀ, ਮੋਬਾਈਲ ਦੀ ਟਾਰਚ ਜਗਦੀ ਫਿਰਦੀ।
ਮੋਬਾਈਲ ਵੀ?
ਹਾਂਜੀ।
ਤੇ ਪੁਲਿਸ ਨੇ ਕੋਈ ਭਾਲਣ ਦੀ ਕੋਸ਼ਿਸ਼
ਨਹੀਂ, ਕੋਈ ਪੁਲਿਸ ਨੇ ਭਾਲਣ ਦੀ ਕੋਸ਼ਿਸ਼ ਨਹੀਂ ਕੀਤੀ। ਉਲਟਾ ਪੁਲਿਸ ਵਾਲੇ ਕਹਿੰਦੇ ਨੇ ਅਸੀਂ ਕਿਹੜਾ ਠੇਕਾ ਲਿਆ।
ਅੱਛਾ, ਲੱਭਣ ਦੀ ਬਜਾਏ ਕਹਿੰਦੇ ਠੇਕਾ ਲਿਆ।
ਹਾਂਜੀ। ਹਾਂਜੀ, ਠੇਕਾ ਲਿਆ। ਉਹ ਕਹਿੰਦੇ ਸਾਡੀ ਜੇਬ 'ਚ ਪੈਸੇ ਪਾਓਗੇ ਤਾਂ ਫੇਰ ਹੀ।
ਫਿਰ ਲੱਭਾਂਗੇ।
ਹਾਂਜੀ, ਫੇਰ ਲੱਭਾਂਗੇ।
ਕੁੜੀ ਕੀ ਕਰਦੀ ਸੀ ਸਕੂਲ ਦੇ?
ਕੁੜੀ ਕੁਛ ਵੀ ਨਹੀਂ ਕਰਦੀ ਸੀ, ਬਸ ਉਹ ਗੇਮ ਖੇਡ ਲੈਂਦੀ ਸੀ, ਵਿੱਚ ਥੋੜਾ ਟਾਈਮ ਖੇਡਦੀ ਸੀ ਗੇਮ। ਇਹ ਨਹੀਂ ਪਤਾ ਗੇਮ ਦੇ ਕਰਕੇ ਜਾਂ ਉਹਦਾ ਦਿਮਾਗ 'ਚ ਕੋਈ ਡਿਪਰੈਸ਼ਨ ਸੀ।
ਗੇਮ ਕਾਹਦੀ ਖੇਡਦੀ ਸੀ?
ਪਬਜੀ ਖੇਡਦੀ ਸੀ ਜਾਂ ਫ੍ਰੀ ਫਾਇਰ ਖੇਡਦੀ।
ਅੱਛਾ, ਉਹਦੇ ਕਰਕੇ ਕੋਈ ਦਿਮਾਗ 'ਚ ਡਿਪਰੈਸ਼ਨ ਹੋ ਗਿਆ, ਚਲੀ ਗਈ?
ਹਾਂਜੀ। ਹਾਂਜੀ, ਹਾਂਜੀ। ਹਾਂਜੀ।
ਪਰ ਹੁਣ ਮਿਲੀ ਨਹੀਂ?
ਨਹੀਂ ਮਿਲੀ। ਬੱਸ ਅੱਡੇ ਤੱਕ ਥਾਣਾ ਵੀ ਲੰਘ ਗਈ, ਬੀਕਾਨਰਿਆਂ ਵਾਲਾ, ਇਹ ਕੈਮਰਿਆਂ ਵਿੱਚ ਵੀ ਆਂਦੀ ਵੀ ਸਾਰਾ ਹੀ ਇਹ ਮਮਦੋਟ ਏਰੀਆ ਵੇਖ ਲਿਆ ਸੀ। ਮਮਦੋਟ ਦੇ ਵਿੱਚ ਕੱਲੀ ਜਣੀ ਹੀ ਤੁਰ ਕੇ ਜਾ ਰਹੀ।
ਪਬਜੀ ਕਿੰਨੀ ਕੁ ਖੇਡਦੀ?
ਪਬਜੀ ਖੇਡਦੀ ਸੀ, ਜਿਵੇਂ ਵਿੱਚੋਂ ਕੋਈ ਘੰਟਾ ਖੇਡ ਲਿਆ ਜਾਂ ਅੱਧਾ ਘੰਟਾ ਖੇਡ ਲਿਆ।
ਕਿਤੇ ਉਹਨੇ ਤਾਂ ਨਹੀਂ ਡਿਪਰੈਸ਼ਨ 'ਚ ਲੈ ਗਿਆ?
ਹੋ ਸਕਦਾ ਉਹਦਾ ਵੀ ਹੋ ਸਕਦਾ, ਕਿਸੇ ਦਾ ਕੀਤਾ ਕਰਾਇਆ ਵੀ ਹੋ ਸਕਦਾ। 100 ਸੱਜਣ 100 ਦੁਸ਼ਮਣ।
ਇਹ ਮੇਰਾ ਮਾਮਾ ਦਾ ਲੜਕਾ ਹੈ, ਉਹਦੀ ਅੱਗੇ ਲੜਕੀ ਹੈ ਜੀ।
ਹਾਂ ਹਾਂ। ਤੇ ਕੀ ਕਰਦੀ ਸੀਗੀ, ਕਿਹੜੀ ਕਲਾਸ 'ਚ ਪੜ੍ਹਦੀ?
ਇਹ 8ਵੀਂ ਚ ਪੜ੍ਹਦੀ ਸੀ ਜੀ।
ਤੇ ਘਰੇ ਕੋਈ?
ਘਰੇ ਤਾਂ ਕੋਈ ਸਕੂਲੋਂ ਆ ਕੇ ਤੇ ਗੇਮ ਗੂਮ ਖੇਡਦੀ ਸੀ, ਨਾਲ ਪੜ੍ਹਾਈ ਕਰਦੀ ਸੀ।
ਕਾਹਦੀ ਗੇਮ ਖੇਡਦੀ?
ਗੇਮ ਆ ਜਿਹੜੀ ਪਬਜੀ ਕਹਿੰਦੇ ਨੇ ਬੋਲਦੇ, ਇਹ ਖੇਡਦੀ ਸੀ।
ਪਬਜੀ। ਹਾਂ ਹਾਂ, ਮੋਬਾਈਲ ਤੇ?
ਹਾਂਜੀ, ਮੋਬਾਈਲ ਤੇ।
ਤੇ ਕਿਸ ਤਰ੍ਹਾਂ ਉਹ ਡਿਪਰੈਸ਼ਨ ਚ ਆ ਗਈ, ਕੀ ਕਾਰਨ ਹੋ ਗਿਆ?
ਇਹ ਪਤਾ ਨਹੀਂ ਹੁਣ ਉਹਦੇ ਚੱਕਰ ਬਣਿਆ।
ਸੁੱਤੀ ਉੱਠ ਕੇ?
ਸੁੱਤੀ ਉੱਠ ਕੇ 4 ਵਜੇ ਘਰੋਂ ਇਦਾਂ ਹੀ ਚਲੀ ਗਈ, ਪਤਾ ਹੀ ਨਹੀਂ ਲੱਗਿਆ।
ਪਤਾ ਹੀ ਨਹੀਂ ਲੱਗਿਆ।
ਤੇ ਫਿਰ ਅਸੀਂ ਤਾਂ ਕੈਮਰੇ ਚੈੱਕ ਕੀਤੇ ਜਾ ਕੇ, ਕੈਮਰਿਆਂ ਵਿੱਚ ਚੱਲੀ ਆ ਪਾਗਲਪਨ ਜਾਂ ਬਣ ਕੇ, ਕਦੇ ਗਲੀਆਂ 'ਚ ਘੁੰਮਦੀ, ਕਦੇ ਐਂ।
ਪਬਜੀ ਨੇ ਤਾਂ ਨਹੀਂ ਦਿਮਾਗ ਖਰਾਬ?
ਪਬਜੀ ਲੱਗਦਾ ਤੇ ਇਦਾਂ ਹੀ ਆ।
ਹਾਂ ਹਾਂ।
ਤੇ ਉਦੋਂ ਬਾਅਦ ਕੈਮਰੇ ਚੈੱਕ ਕਰਾਏ, ਉਹਦੇ 'ਚ ਕੁੱਤੇ ਮਗਰ ਲੱਗਿਆ ਚਾਰ ਪੰਜ।
ਹਾਂ ਹਾਂ।
ਤੇ ਤੁਰੀ ਜਾਂਦੀ, ਪਿੱਛੇ ਭੌਂ ਕੇ ਨਹੀਂ ਵੇਖੀ, ਡਰਦੀ ਨਹੀਂ ਪਈ ਕੁੱਤਿਆਂ ਤੋਂ।
ਬਿਲਕੁਲ ਨਹੀਂ ਡਰ ਰਹੀ?
ਨਾ।
ਮੋਬਾਈਲ ਹੱਥ 'ਚ ਫੜਿਆ?
ਮੋਬਾਈਲ ਹੱਥ 'ਚ, ਟਾਰਚ ਜਗਦੀ ਜਾਂਦੀ ਮੋਬਾਈਲ ਦੀ।
ਪੁਲਿਸ ਹੁਣ ਕੋਈ ਪੜਤਾਲ ਨਹੀਂ ਕਰ ਰਹੀ?
ਗਏ ਸੀ ਥਾਣੇ ਬੜੀ ਵਾਰੀ, ਕਹਿੰਦੇ ਕਰਦੇ ਆ, ਉੱਤੋਂ ਆਵੇਗੀ ਕੋਈ ਸਾਡੀ ਰਿਪੋਰਟ ਫੇਰ ਕਰਾਂਗੇ।
ਕਾਹਦੀ ਰਿਪੋਰਟ ਆਈ?
ਇਹੀ ਹੈ ਜਦ ਮੋਬਾਈਲ ਦੀ।
ਅੱਛਾ, ਤੇ ਕੋਈ ਪੜਤਾਲ ਨਹੀਂ? ਕਿੰਨੇ ਦਿਨ ਹੋ ਗਏ ਨਾ ਜੀ?
ਨਹੀਂ ਕੀਤੀ। ਇਸ ਗੱਲ ਨੂੰ 22 ਤਰੀਕ ਦੀ ਗਈ ਆ।
ਹਾਂ ਹਾਂ, ਅਜੇ ਨਹੀਂ ਮਿਲੀ?
ਨਹੀਂ ਮਿਲੀ। ਬੜੀ ਪੜਤਾਲ ਕੀਤੀ, ਸਾਰੇ ਬੱਸ ਸਟੈਂਡ ਸ਼ਹਿਰ ਫਿਰੋਜ਼ਪੁਰ ਵੀ ਗਏ, ਛਾਉਣੀ ਵੀ ਗਏ, ਮਮਦੋਟ, ਤੇ ਨਹੀਂ ਮਿਲੀ ਸਾਨੂੰ।
ਹਾਂ। ਹੁਣ ਪੁਲਿਸ ਕੋਈ ਮਦਦ ਨਹੀਂ ਕਰਦੀ ਵੀ ਤੁਹਾਡੀ ਬਿਲਕੁਲ ਨਹੀਂ ਕਰ ਰਹੀ?
ਨਹੀਂ, ਅਜੇ ਤੱਕ ਨਹੀਂ। ਨਹੀਂ।
ਉਹ ਜੀ ਅਸੀਂ ਜਿਹੜੀ ਬਣਦੀ ਕਾਰਵਾਈ ਏ ਅਸੀਂ ਕਰਤੀ ਏ ਜੀ, ਤੇ ਲੜਕੀ ਦਾ ਜਿਹੜੇ ਫੋਨ ਡਿਟੇਲ ਆ ਉਹਦੀ DVR ਲਿਖ ਕੇ ਦਿੱਤੀ ਹੈ ਫਿਰੋਜ਼ਪੁਰ ਜੀ। ਜਦੋਂ ਆ ਗਈ ਉਹ ਨੰਬਰ ਚੈੱਕ ਕਰਾਂਗੇ ਵੀ ਉਹਨੂੰ ਕਿਹਦਾ ਫੋਨ ਆਇਆ, ਕਿਹਦਾ ਨਹੀਂ ਆਇਆ, ਕਿਹੜੇ ਪਾਸੋਂ ਕਾਲ ਹੋਈ ਆ। ਤੇ ਬਾਕੀ ਲੜਕੀ ਦੀ ਵੀਡੀਓ ਹੋਰ ਵੀ ਉਹਨਾਂ ਪਰਿਵਾਰ ਨੇ ਸਾਡੇ ਪੇਸ਼ ਕੀਤੀ ਕਢਾ ਕੇ ਵੀ ਲੜਕੀ ਉਹ ਗਲੀ ਨੂੰ ਵੜਦੀ ਹੈ, ਕਦੇ ਇੱਧਰ ਵੜ ਜਾਂਦੀ, ਕਦੇ ਉੱਧਰ ਵੜ ਜਾਂਦੀ ਆ। ਤੇ ਇਸ ਗੱਲ ਤੋਂ ਸਾਨੂੰ ਸ਼ੱਕ ਹੁੰਦਾ ਵੀ ਲੜਕੀ ਕੋਈ ਦਿਮਾਗ 'ਚ ਉਹਨੂੰ ਕੋਈ ਨੁਕਸ ਪੈ ਗਿਆ। ਹਾਂ, ਤੇ ਫਿਰ ਮੁੜ ਕੇ ਜੀ ਉਹ ਪਰਿਵਾਰ ਦੱਸਦਾ ਜੀ, ਕਹਿੰਦੇ ਸਾਡੀ ਲੜਕੀ ਜਿਹੜੀ ਏ ਉਹ ਇੱਥੇ ਬੱਸ ਅੱਡੇ ਤੇ ਆਈ ਏ, ਉਸ ਤੋਂ ਬਾਅਦ ਬੱਸ ਚੜ੍ਹ ਗਈ ਆ, ਉਸ ਤੋਂ ਬਾਅਦ ਨਹੀਂ ਪਤਾ ਲੱਗਿਆ ਜੀ ਕੋਈ। ਹਾਂਜੀ ਹਾਂਜੀ, ਹਾਂ, ਪੜਤਾਲ ਚੱਲ ਰਹੀ ਹੈ ਜੀ।
ਭੇਜੀ ਪੇਜ ਮੈਂ ਗਰੁੱਪ 'ਚ ਪਾਉਣਾ ਲਿਖ ਕੇ।
ਆਹ ਵੇਖਿਆ ਯਾਰ, ਗਈ ਨਹੀਂ।
ਗਈ ਨਹੀਂ।
ਵੇਖ ਲੈ, ਕੁੱਤਿਆਂ ਨੂੰ, ਉਹਨੂੰ ਕੁੱਤਿਆਂ ਦਾ ਪਤਾ ਹੀ ਕੋਈ ਨਹੀਂ ਮੈਨੂੰ ਪੈਂਦੇ।
ਬਾਅਦ ਸੁੱਧ ਯਾਰ ਹੋਈ।
ਬਸ ਓਕੇ ਹੋ ਗਿਆ।